ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਜ਼ਰੂਰੀ ਇਹ ਵੀਡੀਓ ਅਸੀਂ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ ਔਰ ਜ਼ਰੂਰ ਅ, ਸਮਾਂ ਜ਼ਾਇਆ ਨਾ ਕਰੀਏ, ਅਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੀਏ ਔਰ ਅਗਰ ਕੋਈ ਜਾਣਕਾਰੀ ਹੈ ਤੇ ਜ਼ਰੂਰ ਤੁਸੀਂ ਕਮੈਂਟ ਰਾਹੀਂ ਸਾਨੂੰ ਦੱਸ ਸਕਦੇ ਹੋ। ਇਸ ਵਕਤ ਅਸੀਂ Guru Nanak Mission Hospital Guru Nanak Nagar ਵਿਖੇ ਖੜੇ ਹਾਂ ਔਰ ਇੱਥੇ ਦੇ ਕੋਆਰਡੀਨੇਟਰ ਵੀਰ Gagandeep Singh, ਸਾਰੇ ਜਾਣਦੇ ਹੋ, ਅ, ਤਾਰਫ ਦੇ ਮੁਹਤਾਜ ਨਹੀਂ ਹਨ ਕਿ ਇਹਨਾਂ ਦੀ ਜੋ ਸੇਵਾਵਾਂ ਅ, ਪਹਿਲੇ ਖਾਲਸਾ ਏਡ ਦੇ ਤੌਰ ਤੇ ਸੇਵਾਵਾਂ ਦਿੱਤੀਆਂ, ਅੱਜ ਤੁਸੀਂ ਦੇਖ ਰਹੇ ਹੋ Guru Nanak Mission Hospital ਅ, ਜੋ ਵੀ ਸਮਾਜ ਸੰਗਤ ਦੀ ਸੇਵਾ ਕਰ ਰਹੇ ਹਨ, ਇੱਥੇ ਨਜ਼ਰ ਆ ਰਹੇ ਹਨ। ਸੋ ਅ, ਅ, ਸਾਨੂੰ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ, ਅ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਪ੍ਰਬੰਧਕ ਜੋ ਵੀਰ ਹਨ, ਉਹਨਾਂ ਉਹਨਾਂ ਵੱਲੋਂ ਕਾਲ ਆਉਂਦੀ ਹੈ ਕਿ ਇੱਕ ਬਜ਼ੁਰਗ ਮਾਤਾ ਜੀ ਜਿਹੜੇ ਅ, ਤੁਸੀਂ ਉਹ ਦੇਖ ਰਹੇ ਹੋ, ਵਿਚਾਰੇ ਬਹੁਤ ਪਰੇਸ਼ਾਨ ਹਨ, ਰੋ ਰਹੇ ਹਨ ਔਰ ਵਿਲਾਪ ਕਰ ਰਹੇ ਹਨ ਕਿ ਮੈਂ ਠੀਕ ਨਹੀਂ ਹਾਂ, ਮੇਰੀ ਹਾਲਤ ਠੀਕ ਨਹੀਂ ਹੈ, ਮੇਰੇ ਪਰਿਵਾਰ ਦੇ ਬਾਰੇ ਨਹੀਂ ਪਤਾ ਚੱਲ ਰਿਹਾ। ਔਰ ਗਗਨਵੀਰ ਕਹਿ ਰਹੇ ਨੇ ਅਸੀਂ ਇਲਾਜ, ਸਾਡੇ ਕੋਲ ਸੀਨੀਅਰ ਡਾਕਟਰਸ ਹਨ, ਅਸੀਂ ਪੁੱਛਦੇ ਹਾਂ ਇਹਨਾਂ ਨੂੰ ਕੀ ਦਿੱਕਤ ਹੈ। ਪਰ ਗੱਲ ਉਹ ਜਿੰਨੀ ਦੇਰ ਪਰਿਵਾਰ ਦਾ ਕੋਈ ਨਾਲ ਖੜਾ ਹੋਏ ਤੇ ਅਸੀਂ ਵੀ ਥੋੜਾ ਜਿਹਾ ਜ਼ਿਆਦਾ ਈਜ਼ੀਲੀ ਇਹਨਾਂ ਨੂੰ ਅਸੀਂ ਅ, ਅ, ਇਲਾਜ ਕਰ ਸਕਾਂਗੇ, ਕਿਉਂਕਿ ਸਾਨੂੰ ਇਹਨਾਂ ਦੀ ਹਿਸਟਰੀ ਹੀ ਨਹੀਂ ਪਤਾ ਕਿ ਇਹਨਾਂ ਨੂੰ ਬਿਮਾਰੀ ਕੀ ਹੈ। ਜਿਹੜੀ ਇਹ ਫਾਈਲ ਇਹਨਾਂ ਨੇ ਪਕੜੀ ਹੋਈ ਹੈ ਔਰ ਇੱਕ ਗਲੂਕੋਜ਼ ਦੀ ਡ੍ਰਿਪ ਇਹ ਨਾਲ ਲੈ ਕੇ ਆਏ ਹਨ, ਇਹ ਤੁਸੀਂ ਦੇਖ ਸਕਦੇ ਹੋ। ਸਾਨੂੰ ਨਹੀਂ ਪਤਾ ਇਹ ਵਿਚਾਰੇ ਕਿੱਥੋਂ ਆਏ, ਕਿਹਾਂ ਚਲੇ, ਪਰ ਫਿਲਹਾਲ ਤੁਸੀਂ ਇਹ ਚਿਹਰਾ ਦੇਖ ਸਕਦੇ ਹੋ। ਜ਼ਰੂਰ ਇਹਨਾਂ ਇਹਨਾਂ ਅਸੀਂ ਮਦਦ ਕਰਨੀ ਹੈ ਇਹਨਾਂ ਨੂੰ ਘਰ ਪਹੁੰਚਾਉਣ ਦੀ। ਇਹ ਤੁਸੀਂ ਚਿਹਰਾ ਜੋ ਦੇਖ ਰਹੇ ਹੋ, ਸਵੇਰੇ ਗੁਰੂ ਨਾਨਕ ਨਗਰ ਗਲੀਆਂ 'ਚ, ਫਿਰ ਗੁਰੂ ਘਰ, ਉਹਦੇ ਬਾਅਦ Guru Nanak Mission Hospital, ਵੀਰ Gagandeep Singh ਜੀ ਨਾਲ ਖੜੇ ਹਨ। ਤੇ ਅ, ਅ, ਮਾਤਾ ਜੀ, ਦੋ ਮਿੰਟ ਬੈਠੋ ਤੁਸੀਂ।
ਤੁਸੀਂ ਕਰਦੇ ਹੋ ਜੀ।
ਗਗਨਵੀਰ ਜੀ।
ਜੀ।
ਅ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਜੇ ਅੱਜ ਸਵੇਰੇ ਸਾਡੇ ਕੋਲ ਇੱਥੇ ਪਹੁੰਚੇ ਨੇ, ਕੋਈ ਇਹਨਾਂ ਨੂੰ ਅ, ਅ, ਹਸਪਤਾਲ ਦਾ ਸਮਝ ਕੇ ਇੱਥੇ ਛੱਡ ਗਿਆ ਹੈ।
ਚੱਕੀ
ਇਹਨਾਂ ਦਾ ਇੱਕ ਅ, ਕਾਰਡ ਵੀ, ਮੈਡੀਕਲ ਕਾਰਡ ਬਣਿਆ ਹੋਇਆ ਹੈ, ਜੋ ਕਿ ਗਵਰਨਮੈਂਟ ਮੈਡੀਕਲ ਕਾਲਜ ਦਾ ਬਣਿਆ ਹੋਇਆ ਹੈ।
ਪਾਗਲ
ਇਹ ਉੱਥੇ ਉਹ ਕਰਦੇ ਨੇ, ਇਲਾਜ ਕਰਵਾ ਰਹੇ ਸਨ ਤੇ ਹੁਣ ਜਿਸ ਤਰ੍ਹਾਂ ਦੀ ਇਹਨਾਂ ਦੀ ਹਾਲਤ ਫਿਜ਼ੀਕਲੀ ਵੀ ਥੋੜੀ ਠੀਕ ਨਹੀਂ ਲੱਗ ਰਹੀ, ਇਹਨਾਂ ਨੇ ਗਲੂਕੋਜ਼ ਵੀ ਲਾਇਆ ਹੋਇਆ ਹੈ। ਤੇ ਸੰਗਤ ਨੂੰ ਅਪੀਲ ਹੈ ਕਿ ਜੋ ਜੋ ਬੰਦੇ ਇਹ ਵੀਡੀਓ ਦੇਖ ਰਹੇ ਨੇ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਅਗਰ ਮਾਤਾ ਜੀ ਦੀ ਕੋਈ ਪਛਾਣ ਕਰ ਸਕਦਾ ਹੈ, ਤੇ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਘਰ ਦੇ ਸਾਡੇ ਨਾਲ ਸੰਪਰਕ ਕਰਨ, ਵੀਰ ਬੇਅੰਤ ਜੀ ਹੋਰਾਂ ਨਾਲ ਅਗਰ ਸੰਪਰਕ ਕਰਨ, ਇੱਕ ਬਾਣੀ ਆਪਣਾ ਹੋਂਦ ਮੀਡੀਆ ਉਹਨਾਂ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਅ, ਕਿਸੇ ਤਰ੍ਹਾਂ ਉਹਨਾਂ ਦੇ ਘਰ ਪਹੁੰਚਾ ਸਕੀਏ ਤੇ ਜੋ ਵੀ ਉਹਨਾਂ ਦਾ ਬਣਦਾ ਇਲਾਜ ਹੈ ਉਹ ਕਰਵਾ ਸਕੀਏ।
ਤੇ ਵੀਰ ਜੀ, ਅ, ਮੈਂ ਅ, ਗੁਰੂ ਘਰ ਦੇ ਪ੍ਰਬੰਧਕਾਂ ਨਾਲ ਵੀ ਗੱਲ ਕੀਤੀ, ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਇੱਕ ਵਾਰ ਸਾਨੂੰ ਜਦੋਂ family ਦਾ ਪਤਾ ਲੱਗ ਜੇ ਨਾ, ਹੁਣ ਸਾਨੂੰ ਨਹੀਂ ਪਤਾ ਕਿ ਇਹਨਾਂ ਨੂੰ ਤਕਲੀਫ ਕੀ ਹੈ, ਉਹ ਡਾਇਗਨੋਜ਼ ਡਾਕਟਰ ਕਰਨਗੇ, ਪਰ ਜਿੰਨੀ ਦੇਰ ਅਸੀਂ family ਨਾਲ ਸੰਪਰਕ ਨਹੀਂ ਕਰਾਂਗੇ, ਇੰਨੀ ਦੇਰ ਇਹ ਕਿਤੇ ਨਾ ਕਿਤੇ ਸ਼ਾਇਦ ਤੁਹਾਡੇ ਕੋਲ ਵੀ ਸੀਨੀਅਰ ਡਾਕਟਰ ਐਕਸਪਰਟਸ ਆਉਂਦੇ ਹਨ, ਪਰ ਸਾਨੂੰ ਪਤਾ ਨਹੀਂ ਨਾ ਇਹਨਾਂ ਨੂੰ ਇਲਾਜ ਕਿਸ ਚੀਜ਼ ਦੀ ਲੋੜ ਹੈ ਔਰ ਇੰਨੀ ਸ਼ਾਰਟਲੀ ਅਸੀਂ ਵੀ ਨਹੀਂ ਜੱਜ ਕਰ ਪਾਵਾਂਗੇ ਜਾਂ ਤੁਸੀਂ ਵੀ ਡਾਇਗਨੋਜ਼ ਕਰ ਪਾਓਗੇ ਕਿ ਇਹਨਾਂ ਨੂੰ ਤਕਲੀਫ ਕੀ ਹੈ, ਪਰ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ।
ਜਿੰਨੀ ਕਿ ਇਹਨਾਂ ਨਾਲ ਗੱਲ ਕੀਤੀ ਹੈ, ਇਹਨਾਂ ਨੇ ਆਪਣਾ ਨਾਂ ਰਾਣੀ ਰਾਣੀ ਕੌਰ ਦੱਸਿਆ ਹੈ।
ਮੇਰੀ ਗੱਲ ਸੁਣੋ ਡਾਕਟਰ ਜੀ, ਮੇਰੀ ਗੱਲ ਸੁਣੋ।
ਤੇ ਤੁਸੀਂ ਨ- ਨਗਰੋਟੇ ਦੇ ਰਹਿਣ ਵਾਲੇ ਹੋ?
ਕਰੋਗੇ ਤਾਂ ਤਾਂ ਹੀ ਨੁਕਸ ਫੜਨਾ ਹੋਏਗਾ ਨਾ,
ਜੀ ਜੀ
ਬਿਲਕੁਲ ਬਿਲਕੁਲ।
ਅਲਟਰਾਸਾਊਂਡ ਕਰੋਗੇ ਤਾਂ ਹੀ ਨੁਕਸ ਫੜਨਾ ਹੋਏਗਾ।
ਤੇ ਇਹਨਾਂ ਇਹਨਾਂ ਕਰਵਾ ਰਹੇ ਆ ਇਹਨਾਂ ਨੂੰ ਇਨ- ਇਹਨਾਂ ਨੂੰ ਨਾ ਇਹ ਕਲੀਅਰ ਨਹੀਂ ਦੱਸ ਪਾ ਰਹੇ ਹਨ।
ਕਰਵਾਉਂਦੇ ਆ, ਤੁਹਾਡਾ ਅਲਟਰਾਸਾਊਂਡ ਵੀ ਕਰਵਾਉਂਦੇ ਆ, ਤੁਹਾਡਾ ਈਸੀਜੀ ਵੀ ਕਰਵਾਉਂਦੇ ਆ।
ਅ, ਮਾਤਾ ਜੀ, ਤੁਸੀਂ ਪਲੀਜ਼ ਬੈਠ ਜਾਓ। ਅਗਰ ਤੁਸੀਂ ਪਾਣੀ ਪੀਣਾ, ਅ, ਪਾਣੀ ਵੀ ਅਸੀਂ ਮੰਗਵਾਉਂਦੇ ਹਾਂ। ਪਲੀਜ਼ ਬੈਠ ਜਾਓ, ਬੈਠ ਜਾਓ ਪਲੀਜ਼, ਕਿਉਂਕਿ ਇਹ ਸਵੇਰੇ ਦੇ ਰੋ ਰੋ ਕੇ ਇਹਨਾਂ ਦੀ ਬੁਰੀ ਹਾਲਤ ਹੋਈ ਪਈ ਹੈ।
ਰੋਵਾਂਗੀ ਨਹੀਂ।
ਸਾਨੂੰ ਪਰਿਵਾਰ ਦਾ ਨਹੀਂ ਪਤਾ ਚੱਲ ਰਿਹਾ ਕਿ ਇਹ ਕੌਣ ਹੈ, ਪਰਿਵਾਰ ਪਰਿਵਾਰ ਕਿੱਥੇ ਹੈ, ਕੌਣ ਹੈ, ਕੌਣ ਨਹੀਂ ਹੈ।
ਮੈਂ ਆਸਾਂ ਜੀ ਵਿੱਚ
ਪਰ ਤੁਸੀਂ ਫਿਰ ਮੈਂ ਦੱਸ ਰਿਹਾ ਕਿ ਇਸ ਚਿਹਰੇ ਨੂੰ ਜ਼ਰੂਰ ਤੁਸੀਂ ਦੇਖੋ।
ਅਸੀਂ ਵੀ ਸਾਨੂੰ ਅ, ਤਕਰੀਬਨ ਇੱਕ ਪੌਣਾ ਘੰਟਾ ਹੋ ਗਿਆ ਇਹਨਾਂ ਕੋਲੋਂ ਪੁੱਛਦੇ, ਇਹਨਾਂ ਤੋਂ ਜਾਂਚਦੇ, ਪਰ ਨਹੀਂ ਪਤਾ ਚੱਲ ਰਿਹਾ ਇਹ ਕੌਣ ਹਨ। ਤੁਸੀਂ ਫਿਰ ਇਹ ਚਿਹਰੇ ਨੂੰ ਤੁਸੀਂ ਦੇਖ ਸਕਦੇ ਹੋ, ਪਛਾਣਦੇ ਹੋ ਤੇ ਜ਼ਰੂਰ ਇਸ ਵੀਡੀਓ ਨੂੰ ਨਾਲ ਦੇ ਨਾਲ ਸ਼ੇਅਰ ਕਰ ਦਿਓ ਕਿ ਇਹ ਮਾਤਾ ਕੌਣ ਹਨ, ਕਿੱਥੋਂ ਆਏ ਹਨ। ਫਿਲਹਾਲ Guru Nanak Mission Hospital, ਅ, ਜਿੱਥੇ ਅ, Guru Nanak ਨਗਰ ਜੋ ਸਥਿਤ ਹੈ, ਇੱਥੇ ਇਹ ਮਾਤਾ ਫਿਲਹਾਲ ਪਹੁੰਚੇ ਹਨ। ਔਰ ਉਹ ਸਾਹਮਣੇ ਮੈਂ ਦੱਸ ਰਿਹਾ, ਇਹੀ ਅ, ਜੋ ਡ੍ਰਿਪ ਲੱਗੀ ਹੋਈ ਹੈ, ਅ, ਇਹ ਜੋ ਦੇਖ ਰਹੇ ਹੋ, ਇਹੀ ਲੱਗੀ ਹੋਈ ਹੈ। ਮੈਂ ਓਂਕਾਰ ਵੀਰ ਨੂੰ ਦਿਖਾ- ਕਹਾਂਗਾ ਜ਼ਰੂਰ ਦਿਖਾ ਦਿਓ। ਇਹੀ ਲੱਗੀ ਹੋਈ, ਉਹ ਨਾਲ ਲੈ ਕੇ ਇੱਥੇ ਆ ਗਏ ਹਸਪੀਟਲ। ਕੁਝ ਨਹੀਂ ਪਤਾ ਇਹ ਕੌਣ ਹਨ, ਕਿੱਥੋਂ ਆਏ ਹਨ। ਔਰ ਸੋ ਅ,
ਇਹਨੇ ਮੈਨੂੰ ਬਾਹਰ ਕੱਢ, ਬੜੇ ਬਾਰ ਬਾਹਰ ਕੱਢਿਆ ਕਿ ਪਹਿਲੀ ਗੱਲ, ਮੈਨੂੰ ਬੜੇ ਬਾਰ ਬਾਹਰ ਕੱਢਿਆ ਮੈਨੂੰ ਬੜੇ
ਇਹ ਦੇਖੋ, ਗਗਨਵੀਰ ਅ, ਇਹਨਾਂ ਨੂੰ ਪੁੱਛ ਰਹੇ ਹਨ, ਅ, ਲੱਗੇ ਹਨ ਉਹਨਾਂ ਨਾਲ ਗੱਲ ਕਰਨ, ਪਰ ਇਹਨਾਂ ਬਾਰੇ ਕੁਝ ਨਹੀਂ ਪਤਾ ਚੱਲ ਰਿਹਾ, ਕੁਝ ਵੀ ਨਹੀਂ ਪਤਾ ਚੱਲ ਰਿਹਾ ਕੌਣ ਹਨ।
ਵਾਸ਼ਰੂਮ ਤੇ ਘਸੀਟ ਕੇ ਚਾੜਿਆ ਨਹੀਂ ਮੈਨੂੰ ਬਾਹਰ। ਅੱਜ ਸਰਕਾਰੀ ਲਿਆਂਦੀ ਮੈਂ, ਇਹ ਕੁਛ ਕਰਦੇ ਮੇਰੇ ਨਾਲ।
ਗਗਨਵੀਰ ਜੀ, ਇਹ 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 ਸਲਿੱਪ ਇਹਨਾਂ ਦੀ ਆਪਣੀ ਹੈ?
ਸਰਦੀ ਪੰਦਰਾਂ ਦੀ ਰਹੀ ਹੈ ਕਮਰੇ ਵਿੱਚ।
ਇਹ ਇਹ ਇਹਨਾਂ ਦੀ ਆਪਣੀ ਹੈ?
ਹਾਂਜੀ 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 ਇਹਨਾਂ ਦੀ ਆਪਣੀ, ਇਹਨਾਂ ਦੇ ਰਾਣੀ ਕੌਰ ਕਰਕੇ ਨਾਂ ਲਿਖਿਆ। ਜਿਵੇਂ ਕਿ ਮੈਂ ਪੁੱਛ ਵੀ ਰਿਹਾ, ਇਹ ਦੱਸ ਰਹੇ ਨੇ ਨਗਰੋਟੇ ਤੋਂ ਨੇ ਸ਼ਾਇਦ।
ਤੇ
ਨਗਰੋਟਾ ਤੋਂ।
ਹਾਂ, ਨਹੀਂ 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 ਅਸੀਂ ਇਹ ਗੱਲ ਕਿ ਬਿਲਕੁਲ।
ਮੈਂ ਸਰਦਾਰ ਆ, ਦੇਖੋ ਹਾਂ, ਸਰਦਾਰ ਨਾਮ ਹੈ, ਅੰਮ੍ਰਿਤ ਛਕਿਆ ਦਾ ਸੀ ਮੈਨੂੰ।
ਮਾਤਾ ਜੀ ਕਹਿ ਰਹੇ ਮੈਂ ਇਹ ਸਿੱਖ ਪਰਿਵਾਰ ਤੋਂ ਹਾਂ, ਰਾਣੀ ਕੌਰ ਨਾਮ ਹੈ, ਮੈਂ ਕੜਾ ਪਾਇਆ ਹੋਇਆ। ਹਾਂ, ਇਹ ਵੀਰ ਜੀ, ਗਗਨ ਵੀਰ ਜੀ, ਇੱਕ ਓਂਕਾਰ
ਗਲਤ ਰਿਪੋਰਟ ਮਿਲੀ ਹੈ ਮੈਨੂੰ, ਗਲਤ ਰਿਪੋਰਟ ਮਿਲੀ ਹੈ।
ਹਾਂਜੀ,
ਹੱਥ ਤੇ ਤੁਸੀਂ ਦੇਖੋ ਨਾ,
ਕਰਾਇਆ
ਇਹ ਹੈ ਤੇ।
ਤੇ ਇਹ ਸਿੱਖ ਪਰਿਵਾਰ ਦੇ ਨੇ। ਤੁਸੀਂ ਫਿਰ ਜ਼ਰੂਰ ਦੇਖੋ, ਅਸੀਂ ਮਦਦ ਕਰੀਏ ਮਿਲ ਕੇ ਇਹਨਾਂ ਦੀ। ਬਹੁਤ ਪਰੇਸ਼ਾਨ ਹਨ ਬਜ਼ੁਰਗ,
ਉਹ ਸਾਰੀਆਂ ਰਿਪੋਰਟਾਂ, ਇੰਨੀਆਂ ਰਿਪੋਰਟਾਂ ਸਨ ਮੇਰੇ ਕੋਲ, ਘਰ ਨਹੀਂ ਪਤਾ ਲੱਗਦਾ ਸੀ।
ਪਰ ਇਹਨਾਂ ਨੂੰ ਅ, ਇਹਨਾਂ ਨੂੰ ਨਹੀਂ ਪਤਾ ਚੱਲ ਰਿਹਾ ਕਿ ਇਹ ਕਿੱਥੇ ਰਹਿੰਦੇ ਹਨ, ਸਿਰਫ ਨਗਰੋਟਾ ਕਹਿ ਰਹੇ ਹਨ। ਤੇ ਮੈਂ ਚਾਹੁੰਦਾ ਜ਼ਰੂਰ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਅਸੀਂ ਇਹਨਾਂ ਨੂੰ ਘਰ ਪਹੁੰਚਾਉਣ 'ਚ ਅਸੀਂ ਜ਼ਰੀਆ ਬਣ ਚੱਕ- ਸਕੀਏ। ਫਿਲਹਾਲ ਅ, Guru Nanak Mission Hospital ਦੀ ਟੀਮ ਜਿਹੜੀ ਹੈ ਉਹ ਜ਼ਰੂਰ ਇਹਨਾਂ ਦੀ ਦੇਖ ਰੇਖ ਕਰ ਰਹੀ ਹੈ। ਅ, ਗਗਨਵੀਰ ਜ਼ਰੂਰ ਸੀਨੀਅਰ ਡਾਕਟਰ ਨਾਲ ਕੰਸਲਟ ਕਰਕੇ ਇਹਨਾਂ ਦੇ ਬਾਰੇ ਜ਼ਰੂਰ ਕੁਛ ਨਾ ਕੁਛ ਜਿਹੜਾ ਬਣਦਾ ਅ, ਇਸ ਟਾਈਮ ਜਿਹੜੀ ਜਿਹਨੂੰ ਫਸਟ ਏਡ ਕਹਿੰਦੇ ਆਪਾਂ, ਜੋ ਸਟਾਰਟ ਦਾ ਇਲਾਜ ਹੈ, ਉਹ ਇੱਕ ਆਪਣਾ ਕਰਨਗੇ। ਪਰ ਕਿਤੇ ਨਾ ਕਿਤੇ ਪਰਿਵਾਰ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ ਕਿ ਪਰਿਵਾਰ ਵੀ ਚਿੰਤਤ ਹੋਏਗਾ। ਅਸੀਂ ਸਮਝਦੇ ਹਾਂ ਕਿ ਜਿਸ ਪਰਿਵਾਰ ਦੇ ਬਜ਼ੁਰਗ ਘਰੋਂ ਭਟਕੇ ਹੋਏ ਹਨ, ਉਹ ਪਰ ਪਰਿਵਾਰ ਵੀ ਜ਼ਰੂਰ ਚਿੰਤਤ ਹੋਏਗਾ। ਪਰਿਵਾਰ ਨੂੰ ਵੀ ਫਿਕਰ ਹੋਣੀ ਹੈ ਕਿ ਸਾਡੇ ਘਰ ਦਾ ਇੱਕ ਸ਼ਖਸ ਜਿਹੜਾ ਹੈ, ਸਾਡੀ ਮਾਤਾ, ਸਾਡੇ ਬਜ਼ੁਰਗ ਜਿਹੜੇ ਉਹ ਲਾਪਤਾ ਹਨ। ਪਰਿਵਾਰ ਵੀ ਲੱਭ ਰਿਹਾ ਹੋਏਗਾ, ਪਰ ਸਾਡਾ ਵੀ ਸਭ ਫਰਜ਼ ਬਣ ਜਾਂਦਾ ਅਸੀਂ ਮਿਲ ਕੇ ਇਹ ਮਾਤਾ ਜੀ ਨੂੰ, ਇਹ ਬਜ਼ੁਰਗ ਨੂੰ ਉਹਨਾਂ ਦੇ ਘਰ ਪਹੁੰਚਾਈਏ ਜਾਂ ਉਹਨਾਂ ਦੇ ਘਰ ਦੇ ਨਾਲ ਸੰਪਰਕ ਕਰ ਸਕੀਏ ਤਾਂ ਕਿ ਇਹਨਾਂ ਦਾ ਜਿਹੜਾ ਅ, ਤੈਅ ਸਮੇਂ ਜਿਹੜਾ ਇਲਾਜ ਜਿਹੜਾ ਸਟਾਰਟ ਹੋ ਸਕੇ। ਮੈਂ ਫਿਰ ਦੱਸ ਰਿਹਾ, ਪਹਿਲੇ ਗੁਰਦੁਆਰਾ ਗੁਰੂ ਸ਼੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਜਿਹੜੇ ਉੱਥੇ ਟੀਮ ਹੈ, ਉਹ ਵੀਰ ਹਨ, ਉਹਨਾਂ ਨੇ ਪੂਰੇ ਐਫਰਟਸ ਕੀਤੇ, ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ, ਇਹਨਾਂ ਦੇ ਪਰਿਵਾਰ ਨਾਲ ਸੰਪਰਕ ਹੋਏ, ਪਰ ਉਹਨਾਂ ਨੇ ਸਾਨੂੰ ਸੰਪਰਕ ਕੀਤਾ, ਅਸੀਂ ਪਹਿਚਾਨ, ਫੋਟੋ ਸਾਨੂੰ ਆਈ ਪਰ ਅਸੀਂ ਪਹਿਚਾਨਿਆ ਨਹੀਂ ਕੌਣ ਹਨ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ Guru Nanak Mission Hospital, ਉਹ ਸ਼ਾਇਦ ਇਹਨਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਨੇ ਇੱਥੇ ਤੱਕ ਉਹਨਾਂ ਨੂੰ ਪਹੁੰਚਾਇਆ ਹੈ। ਔਰ ਇੱਥੇ ਵੀਰ Gagandeep Singh ਜਿਹੜੇ Coordinator ਹਨ, ਉਹ ਪੂਰੀ ਆਪਣੀ ਕੋਸ਼ਿਸ਼ ਕਰ ਰਹੇ ਹਨ ਕਿ ਕਾਉਂਸਲਿੰਗ ਕਰਕੇ ਕਿਸੇ ਤਰੀਕੇ ਨਾਲ ਉਹਨਾਂ ਕੋਲ ਇਹ ਪਤਾ ਕਰੀਏ ਕਿ ਇਹਨਾਂ ਦਾ ਘਰ ਪਰਿਵਾਰ ਕੌਣ ਹੈ, ਇਹਨਾਂ ਦੇ ਬੱਚੇ ਕੌਣ ਹਨ। ਪਰ ਉਹ ਮਾਤਾ ਜੀ ਬਿਲਕੁਲ ਵੀ ਨਹੀਂ ਦੱਸ ਪਾ ਰਹੇ। ਉਹ ਸਿਰਫ ਇਹ ਕਹਿ ਰਹੇ ਨੇ ਮੈਂ ਇੱਕ ਸਿੱਖ ਪਰਿਵਾਰ ਦੀ ਹਾਂ, ਮੈਂ ਅ, ਅ, ਅੰਮ੍ਰਿਤਧਾਰੀ ਸੀ, ਮੈਂ ਅੰਮ੍ਰਿਤ ਛਕਿਆ ਸੀ, ਬਸ ਇੰਨੀ ਹੀ ਗੱਲਾਂ ਕਰ ਰਹੇ ਹਨ। ਪਰ ਉਹ ਇਹ ਵੀ ਨਾਲ ਕਹਿ ਰਹੇ ਹਨ ਕਿ ਮੈਂ ਨਗਰੋਟਾ ਦੀ ਰਹਿਣ ਵਾਲੀ ਹਾਂ। ਅ, ਨਾਮ ਜਿਹੜਾ ਰਾਣੀ ਕੌਰ ਹੈ, ਉਹ ਇੱਕ ਸਲਿੱਪ ਵੀ ਇਹਨਾਂ ਦੇ ਹੱਥ 'ਚ ਹੈ। ਅਗਰ ਤੁਹਾਡੇ 'ਚ ਕੋਈ ਵੀ ਇਹਨਾਂ ਨੂੰ ਪਛਾਣਦਾ ਹੈ ਤੇ ਜ਼ਰੂਰ Guru Nanak Mission Hospital ਪਹੁੰਚ ਕੇ ਅਸੀਂ ਜ਼ਰੂਰ ਇਹਨਾਂ ਦਾ ਮਦਦ ਦਾ ਜ਼ਰੀਆ ਬਣ ਸਕੀਏ। ਸੋ ਅ, ਮੈਂ ਫਿਰ ਦੱਸ ਰਿਹਾ ਕਿ ਇਹਨਾਂ ਨੂੰ ਅ, ਗਗਨਵੀਰ ਜੀ, ਤੁਸੀਂ ਇੱਕ ਵਾਰੀ ਫਿਰ ਅਪੀਲ ਕਰ ਦਿਓ ਕਿ ਫਿਲਹਾਲ ਇਹ Guru Nanak Mission Hospital ਹਨ ਜਾਂ ਗੁਰੂ ਨਾਨਕ ਗੁਰਦੁਆਰਾ ਸਾਹਿਬ ਗੁਰੂ ਨਾਨਕ ਨਗਰ ਆਓ, ਜ਼ਰੂਰ ਅਸੀਂ ਮਿਲ ਕੇ ਇਸ ਪਰਿਵਾਰ ਤੱਕ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼।
ਬਿਲਕੁਲ ਬਿਲਕੁਲ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮਾਤਾ ਜੀ ਦੀ ਹਾਲਤ ਠੀਕ ਨਹੀਂ ਹੈ, ਮਾਤਾ ਜੀ ਨੂੰ ਕਾਫੀ ਪਰੇਸ਼ਾਨੀਆਂ ਨੇ ਤੇ ਮਾਤਾ ਜੀ ਫਿਜ਼ੀਕਲੀ ਵੀ ਫਿਟ ਨਹੀਂ ਨੇ, ਤੇ ਮੈਂ ਇਹ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹਨਾਂ ਨੂੰ, ਇਹਨਾਂ ਦਾ ਪਰਿਵਾਰ ਜਾਂ ਕੋਈ ਸਗਾ ਸੰਬੰਧੀ, ਸਾਕ ਰਿਸ਼ਤੇਦਾਰ ਕੋਈ ਸਾਨੂੰ ਇਸ ਵਾਰ ਇੱਥੇ Guru Nanak Mission Hospital ਸੈਕਟਰ ਦੋ ਤੇ ਜਾਂ ਗੁਰੂ ਨਾਨਕ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਵਿੱਚ ਆ ਕੇ ਇਹਨਾਂ ਨੂੰ ਸ- ਕਰ ਦਿਓ, ਇਹਨਾਂ ਨੂੰ ਆ ਕੇ Contact ਕਰੋ ਤੇ ਇਹਨਾਂ ਨੂੰ ਘਰ ਲੈ ਜਾਓ।
ਸੋ ਸੋ ਤੁਸੀਂ ਫਿਰ ਮੈਂ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਅਸੀਂ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੀਏ ਔਰ ਅਸੀਂ ਹੱਥ ਜੋੜ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅ, ਇਹਨਾਂ ਦੇ ਪਰਿਵਾਰ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰੀਏ। ਬਹੁਤ ਪਰੇਸ਼ਾਨ ਹਨ, ਉਹਨਾਂ ਨੂੰ ਕੁਝ ਸਮਝ ਨਹੀਂ ਆ ਰਹੀ ਕਿ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਸੋ ਅ, ਤੁਸੀਂ ਗੁਰਦੁਆਰਾ ਸਾਹਿਬ ਤੋਂ ਆਏ ਹੋ? ਗੁ- ਗੁਰਦੁਆਰਾ ਸਾਹਿਬ ਤੋਂ ਆਏ ਹੋ, ਜਿਹੜੇ ਮਾਤਾ ਜੀ ਲੈ ਕੇ ਆਏ ਨਹੀਂ? ਅ, ਸੋ ਅ, ਮੈਂ ਫਿਰ ਆਪ ਜੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਜਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਜਾਂ Guru Nanak Mission Hospital ਸੰਪਰਕ ਕਰੋ। ਇਹ ਮਾਤਾ ਜੀ ਨੂੰ ਅਸੀਂ ਘਰ ਪਹੁੰਚਾਉਣ 'ਚ ਜਿਹੜਾ ਜ਼ਰੂਰ ਮਦਦ ਕਰ ਸਕੀਏ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਧੰਨਵਾਦ।